ਕੀ ਨਾਮ ਹੈ?
ਮੇਰਾ ਨਾਮ ਜੀ ਗੁਰਵਿੰਦਰ ਸਿੰਘ ਜੀ, ਤੇ ਲਹਿਰੇ ਦੇ LehraGaga ਦੇ ਵਾਸੀ ਹਾਂ ਜੀ ਅਸੀਂ।
ਸਿਟੀ ਥਾਣੇ ਅੱਗੇ ਧਰਨਾ ਲਾ ਕੇ ਬੈਠੇ, ਮਾਮਲਾ ਕੀ ਹੈ?
ਮਾਮਲਾ ਸਰ ਇਹ ਇੱਕ ਤਰੀਕ ਦੀ ਘਟਨਾ ਜੀ। ਰਾਤ ਨੂੰ ਕੁ ਤਕਰੀਬਨ ਪੌਣੇ ਦਸ ਵਜੇ ਜੀ ਸਾਡਾ ਵੀਰ ਬੱਬੂ ਜੀ, ਜੋ ਕਿ ਟਹਿਲ ਰਿਹਾ ਸੀਗਾ ਜੀ, ਉਹਦੇ ਵਿੱਚ ਆ ਕੇ ਕਿਸੇ ਧਨਾਢ ਨੇ ਗੱਡੀ ਠੋਕਤੀ ਜੀ, ਉਹਨੂੰ ਹਿੱਟ ਕਰਤਾ ਬੰਦੇ ਨੂੰ। ਹਿੱਟ ਕਰਕੇ ਉਹਨੇ ਉਹ ਬੰਦਾ ਜੇਰੇ ਇਲਾਜ ਸੀਗਾ। ਅੱਜ ਰਾਤ ਪੌਣੇ ਦਸ ਵਜੇ ਉਹ ਮੁੰਡੇ ਦੀ ਡੈਥ ਹੋ ਗਈ, ਤਕਰੀਬਨ ਦਸ ਵਜੇ ਦੇ ਕਰੀਬ ਪੀਜੀ ਵਿੱਚ ਉਹਦੀ ਡੈਥ ਹੋ ਗਈ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਅਸੀਂ ਮੰਗ ਕਰਦੇ ਹਾਂ ਜੀ ਵੀ ਉਹਨੂੰ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਮਤਲਬ ਕਿ ਇਹੀ ਸਾਡੀ ਮੰਗ ਹੈ।
ਪੁਲਿਸ ਕਹਿੰਦੀ ਪਰਚਾ ਹੋ ਗਿਆ।
ਪੁਲਿਸ ਦਾ ਪਰਚਾ ਹੋ ਗਿਆ ਜੀ, ਮਤਲਬ ਕਿ ਨਾ ਤਾਂ ਇਹਨਾਂ ਨੇ ਬੰਦੇ ਹਾਜ਼ਰ ਕੀਤੇ ਜੀ, ਨਾ ਉਹਨਾਂ ਨੇ ਬੰਦੇ ਚੱਕੇ ਜੀ, ਤੇ ਉਹਦਾ ਪਰਚੇ ਦਾ ਕੀ ਫਾਇਦਾ ਜੀ?
ਇਹਦਾ ਕੀ ਫਾਇਦਾ ਹੋਇਆ?
ਅਸੀਂ ਬਿਲਕੁਲ ਸੈਟੀਸਫਾਈ ਨਹੀਂ, ਪਰਿਵਾਰ ਸੈਟੀਸਫਾਈ ਨਹੀਂ। ਜਦੋਂ ਤੱਕ ਸਾਡਾ ਮਤਲਬ ਕਿ ਉਹਨੂੰ ਇੱਥੇ ਆ ਕੇ ਬੰਦ ਨਹੀਂ ਕੀਤਾ ਜਾਂਦਾ, ਉਹ 'ਤੇ ਕਾਰਵਾਈ ਨਹੀਂ, ਕੋਈ ਚੁਹੱਤਰ ਦੇ ਤਹਿਤ ਕੋਈ ਕਾਰਵਾਈ ਹੁੰਦੀ ਨਹੀਂ, ਅਸੀਂ ਅਸੀਂ ਧਰਨਾ ਨਹੀਂ ਚੱਕਾਂਗੇ।
ਸੰਸਕਾਰ ਕਰਤਾ?
ਸੰਸਕਾਰ ਨਹੀਂ ਕੀਤਾ ਜੀ, ਉਥੋਂ ਪੀਜੀ ਚੰਡੀਗੜ੍ਹ ਤੋਂ ਬਾਡੀ ਰੈਫਰ ਕੀਤੀ ਹੋਈ ਹੈ ਜੀ ਤੇ ਅਸੀਂ ਵੇਟ ਕਰ ਰਹੇ ਹਾਂ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਗੋਬਿੰਦ ਸਿੰਘ ਸ਼ਾਹ ਜੀ।
ਅਹ ਧਰਨਾ ਲਾਇਆ ਸਿਟੀ ਥਾਣਾ ਲਹਿਰਾ ਅੱਗੇ, ਮਾਮਲਾ ਕੀ ਹੈ?
ਅੱਜ ਦਸ ਨੰਬਰ ਵਾਰਡ ਦੇ ਅ, ਮਜ਼ਦੂਰ ਪਰਿਵਾਰਾਂ ਨੇ, ਮਜ਼ਦੂਰ ਸਮਾਜ ਨੇ ਬੱਬੂ ਨਾਂ ਦਾ ਮੁੰਡਾ ਸੀ ਜਿਹਦਾ ਐਕਸੀਡੈਂਟ ਕਰਕੇ ਮੌਤ ਹੋ ਗਈ, ਪਰ ਹਲੇ ਤੱਕ ਇਹ ਇਹਨਾਂ ਦੀ ਕੋਈ ਤਸੱਲੀ ਨਹੀਂ ਹੋਈ, ਇਹਨਾਂ ਨੂੰ ਇਨਸਾਫ ਨਹੀਂ ਮਿਲਿਆ, ਜਿਹਦੇ ਕਰਕੇ ਇਹ ਧਰਨਾ ਲਾਇਆ। ਸਾਨੂੰ ਵੀ ਇਹਨਾਂ ਨੇ ਬੁਲਾਇਆ ਤੇ ਅਸੀਂ ਯਾਨੀ ਕਿ ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ, ਪੂਰਨ ਤੌਰ ਤੇ ਇਹਨਾਂ ਦੀ ਹਮਾਇਤ ਕਰਾਂਗੇ। ਕੋਈ ਅੱਜ ਦੇਖ ਰਹੇ ਹਾਂ ਵੀ ਅੱਜ ਜਿਹੜਾ ਐਕਸੀਡੈਂਟ ਹੋ ਰਹੇ ਨੇ, ਅਸੀਂ ਕਈ ਵਾਰੀ ਭਾਣਾ ਮੰਨ ਕੇ ਚੁੱਪ ਕਰ ਜਾਂਦੇ ਹਾਂ ਵੀ ਕੁਦਰਤ ਦਾ ਭਾਣਾ ਹੈ, ਪਰ ਇਹ ਭਾਣਾ ਨਹੀਂ, ਮਾੜੇ ਪ੍ਰਬੰਧ ਤੇ ਮਾੜੇ ਸਿਸਟਮ ਦੀ ਦੇਣ ਹੈ, ਜਿਹਦੇ ਕਰਕੇ ਦੂਜੇ ਦੇਸ਼ਾਂ 'ਚ ਇਹ ਕੁਛ ਨਹੀਂ ਵਾਪਰਦਾ। ਸਾਡੇ ਉਰੇ ਜਾਣੀ ਕਿ ਜਦੋਂ ਬੰਦਾ ਘਰੋਂ ਮੋਟਰਸਾਈਕਲ ਤੇ ਜਾਂਦਾ ਹੈ, ਸ਼ਹਿਰ 'ਚ ਜਾਂਦਾ ਹੈ, ਕਿਸੇ ਪਿੰਡ 'ਚ ਜਾਂਦਾ ਹੈ, ਪੂਰਾ ਡਰ ਵਾਲਾ ਮਾਹੌਲ ਬਣਿਆ ਹੁੰਦਾ, ਆਪ ਹੀ ਬਚਣਾ ਪੈਂਦਾ। ਇਸ ਕਰਕੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਤੇ ਇਸ ਪ੍ਰਬੰਧ ਦੀ ਦੇ- ਨਲਾਇਕੀ ਹੈ, ਜਿਹਦੇ ਕਰਕੇ ਉਹਦੀ ਮੁੰਡੇ ਦੀ ਮੌਤ ਹੋਈ ਹੈ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਖਤ ਤੋਂ ਸਖਤ ਮੰਗ ਕਰ, ਜਿਹੜੀ ਸਰਕਾਰ ਅੱਜ ਇਹ ਕਹਿ ਰਹੀ ਸੀ ਵੀ ਸਾਡੇ ਰਾਜ ਦੇ ਦੌਰਾਨ ਕਦੇ ਇਨਸਾਫ ਲੈਣ ਲਈ ਧਰਨੇ ਨਹੀਂ ਲਾਉਣੇ ਪੈਣਗੇ, ਯਾਨੀ ਕਿ ਅੱਜ ਤੁਸੀਂ ਦੇਖਦੇ ਹੋ ਵੀ ਜਿਹੜੇ ਪਰਿਵਾਰ ਪ- ਵਾਰਸ ਨੇ ਉਹ ਜਾਣੀ ਕਿ ਧਰਨੇ ਲਾ ਕੇ ਇਨਸਾਫ ਲੈ ਰਹੇ ਨੇ, ਜਿਹਦੇ ਕਰਕੇ ਇੱਥੇ ਸਰਕਾਰ ਦੀ ਨਲਾਇਕੀ ਹੈ, ਮੁੱਖ ਮੰਤਰੀ ਭਗਵੰਤ ਮਾਨ ਦੀ ਨਲਾਇਕੀ ਹੈ ਤੇ ਉਹਨਾਂ ਦੀ ਪਾਰਟੀ ਦੀ ਨਲਾਇਕੀ ਹੈ। ਇਸ ਕਰਕੇ ਜੇ ਇਨਸਾਫ ਪਰਿਵਾਰ ਨੂੰ ਨਾ ਮਿਲਿਆ, ਅਸੀਂ ਮਜ਼ਦੂਰ ਮੋਰਚੇ ਵੱਲੋਂ ਇਹਨਾਂ ਦਾ ਪੂਰਨ ਤੌਰ ਤੇ ਸਾਥ ਦੇਵਾਂਗੇ।
ਪੁਲਿਸ ਕਹਿੰਦੀ ਹੈ ਪਰਚਾ ਕਰਤਾ ਦੋਸ਼ੀ ਨੇ ਜਿਹਦੇ ਜਿਹੜਾ ਗੱਡੀ ਵਾਲਾ ਸੀਗਾ। ਗੱਡੀ ਗੱਡੀ ਵੀ ਥਾਣੇ ਦੇ ਵਿੱਚ ਖੜੀ ਹੈ।
ਪੁਲਿਸ ਪਰਚਾ ਕਰਤਾ, ਚੰਗੀ ਗੱਲ ਕਰਨੀ ਬਣਦਾ ਹੀ ਸੀ, ਕਿਉਂਕਿ ਅ, ਇਸ ਕਰਕੇ ਵੀ ਪਰਿਵਾਰ ਚਾਹੁੰਦਾ ਵੀ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਅੱਠ ਦਿਨ ਹੋ ਗਏ ਐਕਸੀਡੈਂਟ ਹੋਏ ਨੂੰ। ਉਸ ਜਦੋਂ ਪਰਚਾ ਲੋਕਾਂ ਦੇ ਵਾਸਤੇ ਕਰਿਆ, ਹੁਣ ਉਦੋਂ ਬਾਅਦ ਚ ਕਰਿਆ ਹੋਣਾ ਸੰਘਰਸ਼ ਤੇ, ਕਿਉਂਕਿ ਫਿਰ ਇਹ ਕਿਤੇ ਨਾ ਕਿਤੇ ਜਾਣੀ ਕਿ ਜ਼ਰੂਰ ਕੋਈ ਸਿਆਸੀ ਦਖਲ ਹੁੰਦਾ ਹੈ।
ਕਦੋਂ ਤੱਕ ਚੱਲੂਗਾ ਧਰਨਾ?
ਇਸ ਕਰਕੇ ਧਰਨਾ ਤਾਂ ਇਨਸਾਫ ਦਿਵਾਉਣ ਤੱਕ, ਜਦੋਂ ਤੱਕ ਇਹ ਲੜਨਗੇ, ਅਸੀਂ ਇਹਨਾਂ ਦਾ ਸਾਥ ਦੇਵਾਂਗੇ।
ਸਰ, ਇੱਕ ਸਿਟੀ ਥਾਣੇ ਅੱਗੇ ਸਵੇਰ ਤੋਂ ਧਰਨਾ ਲੱਗਿਆ ਹੈ, ਮਾਮਲਾ ਕੀ ਹੈ?
ਇਹਦੇ ਵਿੱਚ ਇਹ ਹੈ ਜੀ, ਇੱਕ ਤਰੀਕ ਨੂੰ ਐਕਸੀਡੈਂਟ ਹੋਇਆ ਸੀਗਾ ਤੇ ਉਹਦਾ ਅਸੀਂ ਜਿਹੜਾ ਬਿਆਨ ਲਿਖ ਕੇ ਮੁਕੱਦਮਾ ਦਰਜ ਕਰਤਾ ਸੀਗਾ ਤੇ ਕੱਲ੍ਹ ਉਹਦੀ ਡੈਥ ਹੋ ਗਈ। ਪੀਜੀਆਈ ਵਿੱਚ ਇਲਾਜ ਚੱਲ ਰਿਹਾ ਸੀਗਾ। ਡੈਥ ਹੋਣ ਤੋਂ ਬਾਅਦ ਗੱਡੀ ਅਸੀਂ ਕਬਜ਼ੇ 'ਚ ਲੈ ਰੱਖੀ ਹੈ। ਦੋਸ਼ੀ ਹੈ ਜਿਹੜਾ, ਉਹ ਅਸੀਂ ਜਲਦੀ ਅਰੈਸਟ ਕਰ ਲਾਂਗੇ। ਬਾਕੀ ਜਿਹੜੇ ਕੋਈ ਕੰਪਨਸੇਸ਼ਨ ਮਿਲਣਾ ਹੈ, ਉਹਦੇ ਬਾਰੇ ਸਾਡਾ ਪਹਿਲਾਂ ਹੀ ਆਲਰੇਡੀ ਜਿੰਨੇ ਮੁਕੱਦਮੇ ਐਕਸੀਡੈਂਟ ਦੇ ਹੁੰਦੇ ਨੇ, ਉਹ ਕੰਸਰਨ ਕੋਰਟ, ਕੰਸਰਨ ਮਹਿਕਮੇ ਨੂੰ ਉਹਦਾ ਵੇਰਵਾ ਚਲਿਆ ਜਾਂਦਾ। ਉਹ ਮਾਨਯੋਗ ਕੋਰਟ ਨੇ ਉਹਨਾਂ ਨੂੰ ਨਿਸ਼ਚਿਤ ਕਰਨਾ ਹੈ ਵੀ ਉਹ ਇੰਸ਼ੋਰੈਂਸ ਨੇ ਦੇਣਾ ਹੈ ਜਾਂ ਕਿਹਨੇ ਦੇਣਾ, ਉਹ ਕੋਰਟ ਦਾ ਕੰਮ ਹੈ। ਸਾਡਾ ਕੰਮ ਇਨਵੈਸਟੀਗੇਸ਼ਨ ਦਾ ਹੈ। ਸਾਡਾ ਹਰ ਚੀਜ਼ ਪ੍ਰੋਪਰ ਅਸੀਂ ਆਲਰੇਡੀ ਕੀਤੀ ਹੋਈ ਹੈ। ਬੰਦਾ ਨਾਮਜ਼ਦ ਹੈ ਤੇ ਗੱਡੀ ਸਾਡੇ ਕੋਲੇ ਹੈ ਤੇ ਸਾਡੇ ਵੱਲੋਂ ਕੋਈ ਕਿਸੇ ਤਰ੍ਹਾਂ ਦਾ ਨਾ ਕੋਤਾਹੀ ਨਹੀਂ ਕੀਤੀ ਗਈ। ਤੇ ਜਿੱਥੇ ਤੱਕ ਉਹਨਾਂ ਦਾ ਕੋਈ ਹੈ ਡਿਮਾਂਡ ਪੈਸੇ ਲੈਣ ਦੀ, ਹੋਰ ਮਾਨਯੋਗ ਡੀਸੀ ਸਾਹਿਬ ਨੂੰ ਮਿਲ ਸਕਦੇ ਨੇ, ਕੋਈ ਐਕਸਟਰਾ ਕੋਈ ਲੈਣੀ ਹੈ ਉਹਨਾਂ ਨੂੰ। ਤੇ ਇਹ ਹੈ ਜੀ।